ਵੇ ਮੈਂ ਕਰਕੇ ਫਲਾਈ ਆਵਾਂ।
ਪਹਿਲਾਂ ਫਲਾਈ ਤਾਂ ਸੰਭਾਲੋ, ਹਿੱਲੀ ਜਾਂਦੇ ਆ।
ऐसा मत करो मेरी जान।
ਮੀਂਹ ਵਰਿਆ ਮੰਮਿਆਂ ਦਾ, ਇੰਸਟਾਗ੍ਰਾਮ ਮੰਮੋ ਮੰਮੀ ਹੋਇਆ।
ਵੇ ਮੈਂ ਕਰਕੇ ਫਲਾਈ ਆਵਾਂ।
ਫਲਾਈ ਤਾਂ ਕੁਝ ਹੋਰ ਹੀ ਕਰੀ ਜਾਂਦਾ।
No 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 no.
सुंदर घर के दरवाजे अक्सर बड़े होते हैं।
तू समझा? हाँ। नहीं, तू समझा नहीं।
इन्हीं वजह से मोदी जी अच्छे रोड का निर्माण कर दिए। ਮਸ਼ਹੂਰ ਹੋਣ ਲਈ ਕੁੜੀਆਂ ਦੇਖੋ ਕੀ ਕੀ ਕਰਦੀਆਂ।
ਉਹ ਮਸ਼ਹੂਰ ਹੋਣ ਲਈ
ਜਿੱਦਾਂ ਦੀ ਇਹ ਹੈਗੀ ਆ ਘੱਸਾ ਇਹਨੇ ਇੱਕ ਨਹੀਂ ਸਹਿਣਾ।
ਇਹ
ਲਾਉਂਦੀਆਂ ਫਿਰਦੀਆਂ ਨੇ।
ਲੱਛਣ ਦੇਖ ਮੇਰੇ ਸਾਲੇ ਦੀ।
शाबाश बेटा।
ਜੋ ਮਸ਼ਹੂਰ ਹੋਣ
ਪਿੱਛੇ ਫੋਟੋ ਵਾਲਾ ਬੁੱਢਾ ਜਿਉਂਦਾ ਕਰ ਦੇਣਾ, ਫਿਰ ਛਿਤਰੌਲ ਪੱਕੀ।
ਲਈ ਲੀੜੇ ਲਾਉਂਦੀਆਂ ਫਿਰਦੀਆਂ ਨੇ।
ਆਹ ਲੱਛਣਾਂ ਕਰਕੇ ਫੋਟੋ ਕੰਧ ਤੇ ਆ। ਮੰਮਿਆਂ ਵਾਲੀ ਵੀ ਦੇਖ ਲਓ ਹੁਣ। ਬੁੜੇ ਨੂੰ ਮੂੰਹ ਦਿਖਾਉਣ ਜੋਗਾ ਨਾ ਛੱਡੀ। ਇੰਡੀਆ ਦੀ ਨੰਬਰ ਇੱਕ ਗਸਤੀ।
कैसी अपमानजनक बातें कर रहा है लड़का ये।
ਨੰਗੀ ਹੋ ਜਾ, ਐ ਨਹੀਂ ਗੱਲ ਬਣਦੀ।
ए रहा नहीं जाता, तड़प ही ऐसी है ना।
ਉਹ ਮੁੰਡੇ ਵੈਲੀ ਨਾਲ ਖੇਡੀ ਫਿਰੇ ਅੱਖ ਮੁਟਿਆਰ ਦੀ।
ਸੁੱਖ ਰਤੀ ਦਾ ਕੱਛਾ ਪਾਈ ਫਿਰਦੀ ਆ ਸਾਲੀ ਥੱਲੇ।
शर्म करो, भगवान से।
ਸ਼ਾਟ ਮਾ ਸਰੀਰ ਸ਼ਾਟ ਹੱਥ ਲਾਇਆ ਮਾਰ।
ਸੁੱਖ ਰਤੀ ਇਹਨੇ ਮਾਰ ਮਾਰ ਕੱਸੇ ਬੋਂਡੀ ਵਾਲੀ ਬਾਹਰ ਕੱਢ।
ਮੇਰੇ ਸਾਥ ਅਨਿਆਏ ਹੁਆ ਹੈ, ਮੇਰੇ ਸਾਥ ਅਨਿਆਏ ਹੁਆ ਹੈ। ਨੇ ਇੱਕ ਚ ਵਕਾ ਤੇ ਅੱਠ ਤੋਲੇ।
ਲੋਕਾਂ ਦਾ ਵੀ ਸਰਿਆ ਪਿਆ, ਹੱਗਣ ਵਾਲੀ ਚੀਜ਼ ਨੂੰ ਲਾਈਕ ਹੀ ਠੋਕੀ ਜਾਂਦੇ ਆ।
कैसे कैसे लोग रहते हैं यार यहाँ पर। ਮਹੀਨੇ ਇੱਕ ਚ ਵਕਾ ਤੇ ਅੱਠ ਤੋਲੇ।
ਮਨਜੀਤ ਨੇ ਦੱਸਿਆ ਇਹਦੇ ਚਿੱਤੜ ਨਕਲੀ ਆ ਓਏ।
तुम्हें कैसे पता चला? तुम्हें कैसे पता चला?
ਤੇ ਸਹੇਲੀ ਮਾਰੂ ਆਨਾ ਖੱਚ।
ਯਾਰ ਆ ਬੋਂਡਾ ਜਾਂ ਅੰਮ੍ਰਿਤਸਰੀ ਪਰੌਂਠਾ ਵਾ?
कैसी अपमानजनक बातें कर रहा है लड़का ये।
ਵੀਡੀਓ ਬਸ ਇੰਨੀ ਸੀਗੀ, ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਨੈਕਸਟ ਵੀ ਆਪਾਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਚੰਗਾ ਜੀ, ਬਾਏ ਬਾਏ, ਟਾਟਾ।